ਵੀਡੀਓ ਵਾਇਰਲ ਹੋ ਰਹੀ ਹੈ ਜੀ, ਹਨਾ, ਇੱਕ ਕਿਸਾਨ ਔਰਤ ਦੇ ਥੱਪੜ ਮਾਰ ਰਹੀਆਂ ਨੇ ਛੋਟੀ ਉਮਰ ਦੀਆਂ ਮਹਿਲਾ ਪੁਲਿਸ ਕਰਮਚਾਰੀ।
ਸਾਡੀ ਬਿੰਦੂ ਭੈਣ ਦੇ ਇਹਨਾਂ ਨੇ ਥੱਪੜ ਮਾਰੇ ਨੇ ਜਾਂ ਉਹਨੂੰ ਲੈ ਗਏ ਨੇ, ਸਾਡਾ ਖੂਨ ਐਂ ਚਲਦਾ ਵੀ ਜੇ ਅਸੀਂ ਉਸ ਟਾਈਮ ਉੱਥੇ ਹੁੰਦੇ, ਅਸੀਂ ਇਹ ਪੁਲਿਸ ਵਾਲੀ ਨੂੰ ਦੱਸ ਦਿੰਦੇ ਵੀ ਤੂੰ ਕਿੰਨੀ ਕੁ ਤਾਕਤ ਦੀ ਮਾਲਕ ਆ।
ਸਾਡੇ ਮਨ 'ਚ ਬਹੁਤ ਵੱਡਾ ਗੁੱਸਾ ਹੈ। ਇਹ ਅਸੀਂ ਕਹਿੰਦੇ ਕਿ ਭਗਵੰਤ ਮਾਨ ਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ ਕਿ ਡੰਡਾ ਬਿੰਦੂ ਤੇ ਨਹੀਂ ਚਲਾਇਆ।
ਜਿਹੜੀ ਸਰਕਾਰ ਕਹਿੰਦੀ ਸੀ ਮੈਂ ਸੱਤਾਂ ਦੇ ਵਿੱਚੋਂ ਚੱਲੂੰ, ਮੈਂ ਲੋਕਾਂ ਦੀ ਸਰਕਾਰ ਆ, ਸਾਨੂੰ ਇਹ ਨਹੀਂ ਸੀ ਭਗਵੰਤ ਮਾਨ ਦੀ ਸਰਕਾਰ ਤੇ ਵੀ ਭਗਵੰਤ ਮਾਨ ਦੀ ਸਰਕਾਰ ਸਾਡੀਆਂ ਮਾਵਾਂ ਤੇ, ਸਾਡੇ ਪਿਓਆਂ ਤੇ, ਸਾਡੇ ਬੱਚਿਆਂ ਤੇ, ਸਾਡੀਆਂ ਜਿਹੜੀਆਂ ਲੇਡੀਆਂ ਦੇ ਬੱਚੇ ਹੋਣ ਵਾਲੇ ਸੀ ਉਹਨਾਂ ਦੇ ਢਿੱਡਾਂ ਦੇ ਵਿੱਚ ਲੱਤਾਂ, ਇਹ ਕੁਛ ਸਰਕਾਰ ਕਰੂਗੀ।
ਸਾਡੀ ਇੱਕ 70-80 ਸਾਲ ਦੀ ਮਾਂ ਹੈਗੀ, ਜਿਹਤੋਂ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾ ਰਿਹਾ, ਜਾਣੀ ਉਹਦੇ ਤੇ ਵੀ ਡੰਡਾ ਵਹਾਇਆ ਹੈ। ਜਾਣੀ ਸਾਡਾ ਪਿਓ ਹੈ, ਜਾਣੀ ਉਹ ਵੀ 82-83 ਸਾਲ ਦਾ ਹੈ, ਉਹਦੇ ਲੱਤ ਤੇ ਡੰਡੇ ਮਾਰਦੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਦੇਖੇ ਨੇਗੇ।
ਭਗਵੰਤ ਮਾਨ ਦੀ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਅਸੀਂ ਮੋਦੀ ਸਰਕਾਰ ਦੇ 13 ਮਹੀਨੇ ਬਹਿ ਕੇ ਅਸੀਂ ਧੌਣ ਚੋਂ ਕੀਲਾ ਕੱਢਿਆ, ਤੂੰ ਭੁਲੇਖਾ ਨਾ ਪਾ।
ਉਹਨੇ ਸਾਡੀ ਆਗੂ ਦੇ ਉੱਤੇ ਹੱਥ ਨਹੀਂ ਚੱਕਿਆ, ਉਹਨੇ ਆਪਦੀ ਮਾਂ ਦੇ ਉੱਤੇ ਹੱਥ ਚੱਕਿਆ।
ਉਹ ਡੰਡੇ ਦਾ ਅਸੀਂ ਜਿਹੜਾ ਸਮੇਂ ਦੇ ਨਾਲ ਜਵਾਬ ਦਵਾਂਗੇ। 2027 ਦੀਆਂ ਵੋਟਾਂ ਆਉਣਗੀਆਂ ਨਾ, ਤਾਂ ਜਾਣੀ ਉਦੋਂ ਅਸੀਂ ਦੱਸਾਂਗੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹ ਡੰਡੇ ਕਿਵੇਂ ਮਾਰੇ ਜਾਂਦੇ ਨੇ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪਿਛਲੇ ਦਿਨੀਂ ਤੁਸੀਂ ਇੱਕ ਵੀਡੀਓ ਵਾਇਰਲ ਹੁੰਦੀ ਦੇਖੀ ਹੋਣੀ ਆ, ਜਿਸ ਦੇ ਵਿੱਚ ਇੱਕ ਕਿਸਾਨ ਔਰਤ ਦੇ ਪੁਲਿਸ ਵਾਲੀਆਂ ਔਰਤਾਂ ਥੱਪੜ ਮਾਰ ਰਹੀਆਂ ਨੇ। ਇਦਾਂ ਲੱਗਦਾ ਕਿ ਇਹ ਪੰਜਾਬ ਦੀ ਤਸਵੀਰ ਨਹੀਂ। ਜਦੋਂ ਆਪਾਂ ਦੇਖਦੇ ਹਾਂ ਤਾਂ ਦੁੱਖ ਹੁੰਦਾ ਕਿ ਇੱਕ ਔਰਤ ਨੂੰ ਕਿਵੇਂ ਪੁਲਿਸ ਵਾਲੇ ਕੁੱਟ ਰਹੇ ਨੇ। ਤਾਂ ਉਹਦੇ ਸਾਰੇ ਮਸਲੇ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਖਰ ਪੁਲਿਸ ਨੇ ਬਜ਼ੁਰਗਾਂ ਨੂੰ, ਔਰਤਾਂ ਨੂੰ ਉੱਥੇ ਇੰਨਾ ਕਿਉਂ ਕੁੱਟਿਆ? ਤਾਂ ਸਾਡੇ ਨਾਲ ਬੀਕੇਯੂ ਉਗਰਾਹਾਂ ਦੇ ਔਰਤ ਵਿੰਗ ਦੀਆਂ ਕੁਝ ਔਰਤਾਂ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਕਿਸਾਨ ਔਰਤ ਦੇ ਥੱਪੜ ਮਾਰ ਰਹੀਆਂ ਨੇ ਛੋਟੀ ਉਮਰ ਦੀਆਂ ਮਹਿਲਾ ਪੁਲਿਸ ਕਰਮਚਾਰੀ। ਤਾਂ ਇਹ ਤਸਵੀਰ ਆ ਜਿਹੜੀ, ਇਹ ਦੇਖ ਕੇ ਬੜਾ ਦੁੱਖ ਹੁੰਦਾ। ਮੈਂ ਚਾਹੂੰਗਾ ਕਿ ਤੁਹਾਡਾ ਇਸ ਤੇ ਕੀ ਰਿਐਕਸ਼ਨ ਆ, ਔਰਤਾਂ ਇਹਦੇ ਬਾਰੇ ਕੀ ਸੋਚਦੀਆਂ ਨੇ?
ਤੇ ਜਿਹੜਾ ਸਾਡਾ ਰਿਐਕਸ਼ਨ ਹੈਗਾ, ਕਿਉਂਕਿ ਸਾਨੂੰ ਜਿਸ ਟਾਈਮ ਇਹ ਅਸੀਂ ਉਹ ਚੱਲ ਰਹੀ ਵੀਡੀਓ ਦੇਖ ਰਹੇ ਸੀ ਤਾਂ ਸਾਡਾ ਜਾਣੀ ਖੂਨ ਬਹੁਤ ਖੌਲਿਆ। ਤੇ ਜਾਣੀ ਐਂ ਲੱਗਦਾ ਸੀ ਵੀ ਜੇ ਅਸੀਂ ਉੱਥੇ ਹੁੰਦੇ, ਪਤਾ ਨਹੀਂ ਉੱਥੇ ਕੀ ਹੋ ਜਾਣਾ ਸੀ, ਕਿਉਂਕਿ ਘੱਟ ਗਿਣਤੀ ਦੀਆਂ ਔਰਤਾਂ ਸੀਗੀਆਂ, ਕਿਉਂਕਿ ਇਹ ਲੱਗਦੇ ਨਹੀਂ ਸੀ। ਉਹ 70-75 ਦਿਨਾਂ ਤੋਂ ਬੈਠੇ ਸੀ, ਬਿਲਕੁਲ ਸ਼ਾਂਤ ਬੈਠੇ ਸੀ, ਆਪਣੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ। ਬਾਕੀ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਮਤਲਬ ਕਿ ਲੋਕਾਂ ਵਾਸਤੇ ਲੜ ਰਹੀਆਂ ਨੇ, ਮਜ਼ਦੂਰ ਨੇ, ਕਿਸਾਨ ਨੇ, ਮੁਲਾਜ਼ਮ ਨੇ, ਚਾਹੇ ਠੇਕੇ ਤੇ ਭਰਤੀ ਮੁਲਾਜ਼ਮ ਨੇ, ਚਾਹੇ ਉਹ ਕੋਈ ਬਿਜਲੀ ਬੋਰਡ ਵਾਲੇ ਨੇ, ਸਾਰੇ ਲੋਕਾਂ ਨੇ ਉਹਨਾਂ ਕੁੜੀਆਂ ਦੀ ਹਮਾਇਤ ਕੀਤੀ ਹੈ, ਜਦੋਂ ਦਾ ਵੀ ਉਹਨਾਂ ਨਾਲ ਮਤਲਬ ਵੀ ਉਹਨਾਂ ਨੂੰ ਨੌਕਰੀ ਤੋਂ ਬਾਹਰ ਕੱਢਿਆ ਹੈਗਾ। ਤੇ ਇਸੇ ਤਰ੍ਹਾਂ ਹੀ ਜਿਹੜਾ ਬੀਕੇਯੂ ਸਾਡਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਿਹੜਾ ਸਾਡਾ ਉੱਧਰਲਾ ਬਲਾਕ ਸੀਗਾ, ਰਾਮਪੁਰੇ ਦਾ ਬਲਾਕ ਸੀ, ਉਹ ਲਗਾਤਾਰ ਹੀ ਹਰ ਰੋਜ਼ ਹੀ ਮਤਲਬ ਕਿ ਉਹ ਧਰਨੇ 'ਚ ਜਾਂਦਾ ਸੀ। ਘੱਟ ਗਿਣਤੀ ਨੂੰ ਦੇਖ ਕੇ ਹੀ ਉਹਨਾਂ ਤੇ ਇਹ ਵਾਰ ਕੀਤਾ ਹੈਗਾ। ਜਿਵੇਂ ਪਿੱਠ 'ਚ ਛੁਰੇ ਵਾਲੀ ਗੱਲ ਹੈਗੀ ਹੈ, ਜੇ ਕਿਤੇ ਵੱਡੀ ਗਿਣਤੀ ਹੁੰਦੀ, ਪਰ ਇੱਕ ਗੱਲ ਲੱਗਦੀ ਹੈ ਕਿ ਉੱਥੇ ਕੁਝ ਵੀ ਹੋ ਸਕਦਾ ਸੀ। ਠੀਕ ਹੈ ਵੀ ਉਹ ਖਾਕੀ ਵਰਦੀ ਹੈ, ਉਹਨਾਂ ਦੇ ਹੱਥ 'ਚ ਡੰਡਾ ਹੈਗਾ ਸਿਆਸਤ ਦਾ, ਤੇ ਇਹ ਭਗਵੰਤ ਮਾਨ ਨੇ ਜਾਣੀ ਲੰਬੇ ਸਮੇਂ ਤੋਂ ਜੋ ਕਾਨੂੰਨ ਸੀ ਕਿ ਇੱਕ ਛੋਟੇ ਅਹੁਦੇਦਾਰਾਂ ਨੂੰ ਵੀ ਇਹ ਦੇਤਾ, ਥਾਣੇ ਦੇ ਮੁਨਸ਼ੀ ਨੂੰ ਵੀ ਕਹਿਤਾ ਕਿ SHO ਨੂੰ ਵੀ ਕਹਿਤਾ ਕਿ ਜਿੱਥੇ ਕੋਈ ਧਰਨਾ ਪ੍ਰੋਟੈਸਟ ਤੁਸੀਂ ਚੁਕਾਉਣਾ ਚਾਹੁੰਦੇ ਹੋਵੋ, ਤੁਸੀਂ ਡੰਡੇ ਦੇ ਜ਼ੋਰ ਚੁਕਾ ਸਕਦੇ ਹੋ। ਉਹ ਆਪਦਾ ਉਹੀ ਜਿਹੜਾ ਬਲ ਹੈ, ਉਹ ਲੋਕਾਂ ਤੇ ਵਰਤਣ ਲੱਗੇ ਹੋਏ ਨੇ। ਪਰ ਇੱਕ ਗੱਲ ਹੈਗੀ ਹੈ ਕਿ ਜਿਸ ਟਾਈਮ ਸਾਡੀ ਭੈਣ ਹਰਵਿੰਦਰ ਕੌਰ ਬਿੰਦੂ ਤੇ ਇੱਕ ਛੋਟੀ ਉਮਰ ਦੀ ਜਿਹੜੀ ਉਹ ਕੁੜੀ ਹੈ, ਜਾਣੀ ਉਹਦੀ ਧੀ ਵਰਗੀ ਹੋਈ ਹੈਗੀ ਸੀ, ਉਹਨੇ ਜਿਹੜਾ ਹੱਥ ਚੱਕਿਆ ਹੈਗਾ, ਉਹ ਜਾਣੀ ਅਸੀਂ ਇੱਕ ਗੱਲ ਮੰਨਦੇ ਆ ਕਿ ਉਹ ਹਰਵਿੰਦਰ ਬਿੰਦੂ ਤੇ ਹੱਥ ਨਹੀਂ ਚੱਕਿਆ। ਉਹ ਜਿੰਨੀਆਂ ਵੀ ਸਾਡੀਆਂ ਅਸੀਂ ਲਗਾਤਾਰ ਹੀ ਹੱਕ ਤੇ ਸੱਚ ਲਈ ਲੜਨ ਵਾਲੀਆਂ ਔਰਤਾਂ, ਉਹ ਸਾਨੂੰ ਇੱਕ ਜਾਣੀ ਵੱਡੀ ਝੰਜੋੜਾ ਸਾਨੂੰ ਵੀ ਦਿੱਤਾ ਹੈਗਾ। ਪਰ ਸਾਡੇ ਮਨ 'ਚ ਬਹੁਤ ਵੱਡਾ ਗੁੱਸਾ ਹੈ। ਇਹ ਅਸੀਂ ਕਹਿੰਦੇ ਕਿ ਭਗਵੰਤ ਮਾਨ ਦੀ ਸਰਕਾਰ ਕੰਧ ਤੇ ਲਿਖਿਆ ਪੜ੍ਹ ਲੇ ਕਿ ਡੰਡਾ ਬਿੰਦੂ ਤੇ ਨਹੀਂ ਚਲਾਇਆ। ਜਿਹੜਾ ਉਹ ਡੰਡਾ ਹੈ, ਸਾਡੀ ਭੈਣ ਇੱਕ ਹੋਰ ਪਰਮਜੀਤ ਕੌਰ ਪਿੱਥੋਂ ਜਾਂ ਸਾਡੀ ਇੱਕ 70-80 ਸਾਲ ਦੀ ਮਾਂ ਹੈਗੀ, ਜਿਹਤੋਂ ਚੰਗੀ ਤਰ੍ਹਾਂ ਤੁਰਿਆ ਵੀ ਨਹੀਂ ਜਾ ਰਿਹਾ, ਜਾਣੀ ਉਹਦੇ ਤੇ ਵੀ ਡੰਡਾ ਵਹਾਇਆ ਹੈ। ਪਰ ਜਾਣੀ ਸਾਡਾ ਪਿਓ ਹੈ, ਜਾਣੀ ਉਹ ਵੀ 82 83 ਸਾਲ ਦਾ ਹੈ, ਉਹਦੇ ਲੱਤ ਤੇ ਡੰਡੇ ਮਾਰਦੇ ਤੁਸੀਂ ਸਾਰੇ ਭੈਣ ਭਰਾਵਾਂ ਨੇ ਦੇਖੇ ਨੇਗੇ, ਜਾਣੀ ਦੇਖੀਆਂ ਨਹੀਂ ਜਾ ਰਹੀਆਂ। ਪਰ ਇੱਕ ਗੱਲ ਹੈਗੀ ਹੈ ਕਿ ਇਹ ਡੰਡਾ ਉਹਨਾਂ ਇੰਨੇ ਕੁ ਸਾਡੀਆਂ ਭੈਣਾਂ ਤੇ ਨਹੀਂ ਵਰ੍ਹਾਏ, ਉਹ ਸਾਡੀ ਸਾਰੀ ਭੈਣਾਂ ਦੀਆਂ ਜ਼ਮੀਰਾਂ ਨੂੰ ਜਿਹੜੀ ਉਹ ਝੰਜੋੜਾ ਦਿੱਤਾ ਹੈਗਾ। ਸਾਡੇ ਮਨ 'ਚ ਬਹੁਤ ਵੱਡਾ ਗੁੱਸਾ ਹੈਗਾ। ਠੀਕ ਹੈ, ਉਹ ਡੰਡੇ ਦਾ ਅਸੀਂ ਜਿਹੜਾ ਸਮੇਂ ਦੇ ਨਾਲ ਜਵਾਬ ਦਵਾਂਗੇ। 2027 ਦੀਆਂ ਵੋਟਾਂ ਆਉਣਗੀਆਂ ਨਾ, ਤਾਂ ਜਾਣੀ ਉਦੋਂ ਅਸੀਂ ਦੱਸਾਂਗੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹ ਡੰਡੇ ਕਿਵੇਂ ਮਾਰੇ ਜਾਂਦੇ ਨੇ ਤੇ ਕਿਵੇਂ ਮਤਲਬ ਕਿ ਫਿਰ ਉਹਦਾ ਜਵਾਬ ਦਿੱਤਾ ਜਾਂਦਾ ਹੈ।
ਜੀ, ਇੱਕ ਗੱਲ ਹੋਰ ਵੀ ਮੈਂ ਜਾਣਨੀ ਚਾਹੂੰਗਾ, ਜਿਵੇਂ ਇਹ ਸਕੂਲ ਬਾਰੇ ਆ ਰਹੀ ਆ ਗੱਲ, ਹਨਾ, ਵੀ ਇਹ ਸਕੂਲ ਦੇ ਵਿੱਚ ਕਈ ਮਾਪੇ ਆ ਰਹੇ ਨੇ ਕਿ ਮਸਲਾ ਜਿਹੜਾ BKU Ugrahan ਵਾਲੇ ਜਿਵੇਂ ਨੂੰਹ ਸੱਸ ਦੀ ਲੜਾਈਆਂ 'ਚ ਜਾਣ ਲੱਗ ਗਈਆਂ ਕਿਸਾਨ ਯੂਨੀਅਨਾਂ, ਉਵੇਂ ਹੀ ਕਹਿੰਦੇ ਵੀ ਇੱਥੇ ਆ ਗਏ, ਵੀ ਇਹ ਮਸਲੇ ਨੂੰ ਵਿਗਾੜ ਰਹੇ ਨੇ, ਮਸਲਾ ਐਡਾ ਹੈ ਨਹੀਂ ਸੀ। ਤੁਸੀਂ ਥੋੜ੍ਹਾ ਜਿਹਾ ਮਸਲੇ ਤੋਂ ਵੀ ਜਾਣੂ ਕਰਾਓ ਜੀ।
ਇਹ ਜਿਹੜੇ ਸਕੂਲ ਨੇ, ਸਾਡਾ 10 ਸਕੂਲ ਹੈ, ਪਹਿਲਾਂ ਸਾਡੇ ਕਾਲੇ ਕੇ ਵੀ ਇਹੀ ਕੁਝ ਹੋਇਆ ਸੀ। ਇੱਕ ਪਾਸੇ ਤਾਂ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਆ ਵੀ ਮੈਂ ਜਿਹੜੇ ਟੀਚਰ ਜਾਂ ਕੋਈ ਮੈਂ ਠੇਕੇ ਤੇ ਮੁਲਾਜ਼ਮ ਰੱਖੇ ਹੋਏ ਨੇ, ਮੈਂ ਉਹਨਾਂ ਨੂੰ ਪੱਕੇ ਕਰ ਰਿਹਾ। ਇਹਨੇ ਪਹਿਲਾਂ ਉੱਥੇ ਮੁਲਾਜ਼ਮ ਇਹਨਾਂ ਨੇ ਕੱਢੇ, ਅਸੀਂ ਉਹਨਾਂ ਦੀ ਹਮਾਇਤ 'ਚ ਵੀ ਗਏ, ਉਹ ਟੀਚਰ ਅਸੀਂ ਰਖਾਏ ਨਹੀਂ। ਉਸੇ ਹਿਸਾਬ ਨਾਲ ਜਦੋਂ ਕਿਸੇ ਨੂੰ ਕੋਈ ਦੁੱਖ ਆਉਂਦਾ, ਜੇ ਕਿਸੇ ਨੂੰ ਪਤਾ ਲੱਗਦਾ ਵੀ ਆਹ ਜਥੇਬੰਦੀ ਇਨਸਾਫ ਸਾਨੂੰ ਦਵਾ ਸਕਦੀ ਆ, ਤਾਂ ਹੀ ਅਸੀਂ ਉਹਨਾਂ ਦੀ ਬਾਂਹ ਫੜਦੇ ਆ, ਤਾਂ ਹੀ ਅਸੀਂ ਜਾਂਦੇ ਹਾਂ। ਬਿਨ ਸੱਦੇ ਤਾਂ ਅਸੀਂ ਕਿਸੇ ਦੇ ਜਾਂਦੇ ਨਹੀਂ ਹੈਗੇ। ਸਾਡੇ ਕੋਲੇ ਆਪਦੇ ਹੀ ਬਹੁਤ ਕੰਮ ਨੇ। ਜਿਹੜਾ ਇਹ ਸਕੂਲ ਦੀ ਗੱਲ ਸੀਗੀ, ਸਾਡੇ ਕੋਲੋਂ ਮਤਲਬ ਬੱਚਿਆਂ ਦੇ ਮਾਂ ਪਿਓ ਆਏ, ਉਹਨਾਂ ਨੇ ਸਾਨੂੰ ਆਪਣਾ ਦੁੱਖ ਦੱਸਿਆ, ਟੀਚਰਾਂ ਨੇ ਦੁੱਖ ਦੱਸਿਆ ਵੀ ਜਿੰਨਾ ਕੁਛ ਸਕੂਲ ਦੇ ਵਿੱਚੋਂ ਮਿਲਣਾ ਚਾਹੀਦਾ ਕਿਤਾਬਾਂ ਵਾਸਤੇ ਜਾਂ ਕੁਛ ਵੀ ਲਾ ਲਓ, ਵਰਦੀਆਂ, ਵੀ ਇਹ ਕੁਛ ਨਹੀਂ ਮਿਲ ਰਿਹਾ, ਵੀ ਜਿਹੜੀਆਂ ਤਨਖਾਹਾਂ ਨੇ ਸਾਨੂੰ ਉਹ ਨਹੀਂ ਮਿਲ ਰਹੀਆਂ, ਵੀ ਇਹ ਖਾ ਰਹੇ ਨੇ। ਉਦੋਂ ਬਾਅਦ ਉਹ ਪਹਿਲਾਂ ਹੀ ਟੀਚਰ ਬੈਠੇ, 70 ਦਿਨਾਂ ਤੋਂ ਜਾਣੀ ਕਿ ਇਹ ਧਰਨਾ ਚੱਲ ਰਿਹਾ ਸੀਗਾ। ਮਤਲਬ ਜਿਹੜਾ ਉਧਰਲਾ ਬਲਾਕ ਸੀ ਉਹ ਜਾ ਰਿਹਾ ਸੀਗਾ। ਇਹ ਕੋਈ ਇਹ ਨਹੀਂ ਸੀਗਾ ਵੀ ਸਾਨੂੰ ਇੰਨਾ ਨਹੀਂ ਸੀ ਭਗਵੰਤ ਮਾਨ ਦੀ ਸਰਕਾਰ ਤੇ, ਜਿਹੜੀ ਸਰਕਾਰ ਕਹਿੰਦੀ ਸੀ ਮੈਂ ਸੱਤਾਂ ਦੇ ਵਿੱਚੋਂ ਚੱਲੂੰ, ਮੈਂ ਲੋਕਾਂ ਦੀ ਸਰਕਾਰ ਆ। ਸਾਨੂੰ ਇਹ ਨਹੀਂ ਸੀ ਭਗਵੰਤ ਮਾਨ ਦੀ ਸਰਕਾਰ ਤੇ ਵੀ ਭਗਵੰਤ ਮਾਨ ਦੀ ਸਰਕਾਰ ਸਾਡੀਆਂ ਮਾਵਾਂ ਤੇ, ਸਾਡੇ ਪਿਓਆਂ ਤੇ, ਸਾਡੇ ਬੱਚਿਆਂ ਤੇ, ਸਾਡੀਆਂ ਜਿਹੜੀਆਂ ਲੇਡੀਆਂ ਦੇ ਬੱਚੇ ਹੋਣ ਵਾਲੇ ਸੀ ਉਹਨਾਂ ਦੇ ਢਿੱਡਾਂ ਦੇ ਵਿੱਚ ਲੱਤਾਂ, ਇਹ ਕੁਛ ਸਰਕਾਰ ਕਰੂਗੀ। ਸਾਨੂੰ ਕੋਈ ਵੀ ਜਾਣੀ ਕਿ ਇੰਨੀ ਜਾਣੀ ਕਿ ਜਾਣਕਾਰੀ ਨਹੀਂ ਸੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਜਾਣੀ ਕਿ ਜਿਹੜੀ ਮੋਦੀ ਦੀ ਸਰਕਾਰ ਨਾਲੋਂ ਵੀ ਇਹ ਗੰਦੀ ਨਿਕਲੀ ਆ।
ਕੀ ਕੀ ਲੱਗਦਾ ਫਿਰ ਹੁਣ ਅੱਗੇ ਕੀ ਹੋ ਸਕਦਾ, ਇਹਦਾ ਰਿਜ਼ਲਟ ਕੀ ਆ ਸਕਦਾ ਹੁਣ?
ਰਿਜ਼ਲਟ ਦੇਖੋ ਜੀ, ਜਿਹੜੇ ਹਿਸਾਬ ਨਾਲ ਸਾਡੇ ਜਥੇਬੰਦੀਆਂ ਨੇ, ਜਿਵੇਂ ਹੁਣ ਅਸੀਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੋ ਚੁੱਕੀਆਂ, ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਵੀ ਅਸੀਂ ਇੰਨੇ ਕੁ ਮੁੱਠੀ ਭਰ ਲੋਕ, ਇਹ ਸਰਕਾਰਾਂ ਨਾਲ ਆਪਣੀ ਲੜਾਈ ਨਹੀਂ ਹੋ ਸਕਦੀ। ਅਸੀਂ ਕਹਿੰਦੇ ਆ ਵੀ ਘਰ ਘਰ ਦੇ ਉੱਠੋ, ਤਾਂ ਹੀ ਆਪਾਂ ਆਪਣੀਆਂ ਜ਼ਮੀਨਾਂ ਬਚਾਵਾਂਗੇ। ਜਿਹੜੀ ਇਹ ਸਰਕਾਰਾਂ ਨਵੇਂ ਨਵੇਂ ਕਾਨੂੰਨ ਲਿਆਈ ਜਾਂਦੀ ਆ, ਪਹਿਲਾਂ ਇਹਨਾਂ ਨੇ ਕਾਲੇ ਕਾਨੂੰਨ ਲਿਆਂਦੇ, ਅਸੀਂ ਉੱਥੇ 13 ਮਹੀਨੇ ਬੈਠੇ, ਅਸੀਂ ਉਹ ਵਾਪਸ ਕਰਾਏ ਨਹੀਂ। ਤੇ ਹੁਣ ਜਿਹੜੀ ਭਗਵੰਤ ਮਾਨ ਦੀ ਸਰਕਾਰ ਨੇ ਮੋਦੀ ਸਰਕਾਰ ਨਾਲ ਜੋਟੀ ਪਾਈ ਆ ਵੀ ਤੇਤੋਂ ਨਹੀਂ ਕੁਝ ਹੋਇਆ, ਇਹ ਮੈਂ ਕਰਦਾ। ਇਹ ਸਾਡੇ ਲੋਕਾਂ ਨੂੰ, ਜਿਹੜੇ ਲੜਦੇ ਲੋਕ ਨੇ, ਜ਼ਮੀਨਾਂ ਮਤਲਬ ਜਿਹਦੇ 'ਚ ਅਣਖ ਹੈਗੀ ਆ, ਇਹ ਲੋਕਾਂ ਨੂੰ ਡਰਾ ਕੇ ਇਹ ਬਿਠਾਉਣਾ ਚਾਹੁੰਦੇ ਨੇ ਵੀ ਜੇ ਅਸੀਂ ਇਹ ਜਥੇਬੰਦੀਆਂ, ਜਿਹੜੀ ਸਾਡੀ ਉਗਰਾਹਾਂ ਜਥੇਬੰਦੀ ਜੇ ਬਹਿ ਗਈ ਤਾਂ ਮਤ ਸਭ ਡਰ ਜਾਣਗੇ। ਇਹ ਜਿਹੜੀ ਉਗਰਾਹਾਂ ਜਥੇਬੰਦੀ ਤੇ ਵਾਰ ਕਰਿਆ, ਅੱਜ ਤੱਕ ਇਹ ਵਾਰ ਕਦੇ ਵੀ ਨਹੀਂ ਸੀ ਹੋਇਆ। ਸਾਨੂੰ ਅੱਜ ਤੱਕ ਸਾਡੀ ਕਦੇ ਮਾਂ ਭੈਣ ਤੇ ਡੰਡਾ ਪਰੇਡ ਨਹੀਂ ਸੀ ਹੋਈ। ਅਸੀਂ ਮੰਨਦੇ ਹਾਂ, ਅਸੀਂ ਜੇਲ੍ਹਾਂ 'ਚ ਗਏ ਹਾਂ, ਵਧੀਆ ਆਦਰ ਨਾਲ ਸਾਨੂੰ ਲੈ ਕੇ ਗਏ ਨੇ, ਆਦਰ ਨਾਲ ਸਾਨੂੰ ਜੇਲ੍ਹਾਂ 'ਚ ਰੱਖਿਆ। ਪਰ ਜਿਹੜੀ ਆ ਚੌ ਵਾਲੇ ਸਕੂਲ ਦੇ ਮਸਲੇ ਦੇ ਵਿੱਚ ਸਾਡੀ ਬਿੰਦੂ ਭੈਣ ਦੇ ਇਹਨਾਂ ਨੇ ਥੱਪੜ ਮਾਰੇ ਨੇ ਜਾਂ ਉਹਨੂੰ ਲੈ ਗਏ ਨੇ, ਸਾਡਾ ਖੂਨ ਐਂ ਚੱਲਦਾ ਵੀ ਜੇ ਅਸੀਂ ਉਸ ਟਾਈਮ ਉੱਥੇ ਹੁੰਦੇ, ਅਸੀਂ ਇਹ ਪੁਲਿਸ ਵਾਲੀ ਨੂੰ ਦੱਸ ਦਿੰਦੇ ਵੀ ਤੂੰ ਕਿੰਨੀ ਕੁ ਤਾਕਤ ਦੀ ਮਾਲਕ ਆ। ਉੱਥੇ ਥੋੜੀ ਤਾਕਤ ਹੋਣ ਦੇ ਬਾਵਜੂਦ ਇਹਨਾਂ ਨੇ ਫਾਇਦਾ ਉਠਾਇਆ।
ਜੀ, ਤਾਂ ਕਈ ਵਾਰੀ ਇਹਨਾਂ ਵੀਡੀਓ ਵਾਇਰਲ ਇਹ ਵੀ ਹੁੰਦੀਆਂ ਵੀ ਜਿਹੜੇ ਉੱਥੇ ਮਾਪੇ ਨੇ ਉਹ ਕਹਿੰਦੇ ਵੀ ਇਹ ਧਰਨਾ ਗਲਤ ਆ। ਮੈਂ ਥੋੜਾ ਜਿਹਾ ਉਹ ਜਾਣਨਾ ਚਾਹੂੰ, ਫਿਰ ਉਹ ਮਾਪੇ ਕੌਣ ਆ ਜਿਹੜੇ ਕਹਿ ਰਹੇ ਨੇ ਧਰਨਾ ਗਲਤ ਆ?
ਇਹ ਜਿਹੜਾ ਤੁਸੀਂ ਸੁਣੀਆਂ ਹੋਣਗੀਆਂ, ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਉੱਥੇ ਦਾ ਜਿਹੜਾ ਸਰਪੰਚ ਆ, ਉਹ ਪਹਿਲਾਂ ਆਪਣੇ ਪੂਰੇ ਹੱਕ 'ਚ ਬੋਲਦਾ ਸੀਗਾ, ਉਹਦੀ ਵੀ ਹੁਣ ਉਹ ਬੋਲੀ ਬਦਲੀ ਹੋਈ ਆ।
ਅੱਛਾ।
ਜਿਹੜੇ ਵੋਟਾਂ ਵਾਲੇ ਲੋਕ ਨੇ, ਇਹ ਜਾਣ ਬੁੱਝ ਕੇ ਆਪਾਂ ਨੂੰ ਜਦੋਂ ਬਦਨਾਮ ਕਰਨਾ ਹੋਵੇ, ਜਿਹੜੇ ਸਰਕਾਰ ਦੇ ਲੋਕ ਨੇ, ਜਿਵੇਂ ਆਪਾਂ ਲਾ ਲਓ ਵੀ ਕੋਈ ਉੱਥੇ ਹੁੰਦਾ ਆਪਣਾ ਸਰਪੰਚ ਪੰਚ, ਇਹ ਉਹ ਲੋਕ ਜਾਣੀ ਕਿ ਕੋਈ ਗੁੰਡਾਗਰਦੀ ਕਰਨ ਦੇ ਮਾਰੇ ਵਿੱਚ ਜਾਣ ਕੇ ਜਾਣੀ ਕਿ ਇਹ ਕਰ ਰਹੇ ਨੇ। ਇਹ ਨਹੀਂ ਹੈਗੇ, ਉਹ ਮਾਪੇ ਨਹੀਂ ਹੈਗੇ ਜਿਨ੍ਹਾਂ ਦੇ ਬੱਚੇ ਪੜ੍ਹ ਰਹੇ ਨੇ। ਇਹ ਜਾਣ ਬੁੱਝ ਕੇ ਇਹ ਵੋਟਾਂ ਵਾਲੇ ਹੀ ਵਿੱਚ ਜਾਣੀ ਕਿ ਘਪਲਾ ਕਰ ਰਹੇ ਨੇ।
ਉਹ ਮਾਪੇ ਨਾਲ ਨੇ ਤੁਹਾਡੇ?
ਉਹ ਸਾਡੇ ਨਾਲ ਨੇ।
ਅੱਛਾ।
ਸਾਡੀਆਂ ਉਹ ਮਾਪੇ ਵੀ ਵਿੱਚ, ਸਾਡੀਆਂ ਜਿਹੜੀਆਂ ਮੈਡਮਾਂ ਜਾਂ ਸਾਡੇ ਮਤਲਬ ਸਾਰੇ ਉਹ ਅੰਦਰ ਵੀ ਗ੍ਰਿਫਤਾਰ ਵੀ ਇਹਨਾਂ ਨੇ ਕਰੇ ਨੇ। ਸਾਡੇ ਛੋਟੇ ਛੋਟੇ ਬੱਚੇ ਵੀ ਨਾਲ ਲੈ ਕੇ ਨੇ। ਇਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਨੂੰ ਸਮਝਣਾ ਚਾਹੀਦਾ ਵੀ ਅਸੀਂ ਮੋਦੀ ਸਰਕਾਰ ਦੇ 13 ਮਹੀਨੇ ਬਹਿ ਕੇ ਅਸੀਂ ਧੌਣ ਚੋਂ ਕੀਲਾ ਕੱਢਿਆ, ਤੂੰ ਭੁਲੇਖਾ ਨਾ ਪਾ। ਇਹ ਉਹ ਲੋਕ ਨੇ, ਅਸੀਂ ਉਹ ਲੋਕ ਆ ਜਿਹੜੇ ਸਾਡੇ ਗੁਰੂਆਂ ਨੇ ਸਾਰਾ ਸਾਰਾ ਆਪਦਾ ਪਰਿਵਾਰ ਵਾਰ ਕੇ ਇਹ ਲੋਕਾਂ ਖਾਤਰ, ਇਹ ਉਹ ਲੋਕ ਨੇ, ਉਹਦੇ ਵਾਰਸ ਨੇ ਵੀ ਤੂੰ ਸਮਝ, ਇਹ ਡਰਨ ਵਾਲੇ ਲੋਕ ਨਹੀਂ ਹੈਗੇ ਵੀ ਜੇ ਤੈਨੂੰ ਆਏ ਹੋਗਾ ਵੀ ਇਹ ਡਰ ਕੇ ਅੰਦਰ ਵੜ ਜਾਣਗੇ। ਇਹ ਜੇ ਜਿੰਨੇ ਤੂੰ ਡਰਾਏਂਗਾ ਉਦੋਂ ਵੱਧ ਉੱਠਣਗੇ।
ਜੀ। ਅੱਛਾ ਮਾਤਾ ਜੀ, ਜਿਵੇਂ ਇੱਕ ਪਾਸੇ ਤਾਂ ਔਰਤ ਦਿਵਸ ਵੀ ਮਨਾਇਆ ਜਾ ਰਿਹਾ ਹਨਾ, ਔਰਤਾਂ ਦੀ ਇੱਜ਼ਤ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਅਸੀਂ ਬਹੁਤ ਮਾਵਾਂ ਭੈਣਾਂ ਦੀ ਇੱਜ਼ਤ ਕਰਦੇ ਹਾਂ, ਸਰਕਾਰ ਵੱਲੋਂ ਵੱਡੇ ਵੱਡੇ ਬੋਰਡ ਵੀ ਲਾਏ ਜਾ ਰਹੇ ਨੇ, ਤਾਂ ਇੱਕ ਪਾਸੇ ਜਦੋਂ ਔਰਤਾਂ ਦੀ ਕੁੱਟਮਾਰ ਹੋ ਰਹੀ ਆ, ਤਾਂ ਕੀ ਲੱਗਦਾ ਫਿਰ ਤੁਹਾਨੂੰ ਇਹਨਾਂ ਬਾਰੇ ਵੀ ਕਿਹੋ ਜੀ ਸੋਚ ਆ?
ਸਾਨੂੰ ਇਸ ਬਾਰੇ ਮਤਲਬ ਅਸੀਂ ਕਹਿਣਾ ਚਾਹਾਂਗੇ ਵੀ ਜੋ ਭਗਵੰਤ ਮਾਨ ਦੀ ਸਰਕਾਰ ਆ, ਉਸ ਸਰਕਾਰ ਨੇ ਸਾਡੀ ਹਰਿੰਦਰ ਕੌਰ ਬਿੰਦੂ ਭੈਣ ਦੇ ਉੱਤੇ ਮਤਲਬ ਕੁੱਟਮਾਰ ਕਰਵਾ ਕੇ ਇਹ ਸਾਬਤ ਕਰ ਦਿੱਤਾ ਵੀ ਮੇਰੇ ਇਸ ਰਾਜ ਦੇ ਵਿੱਚ ਔਰਤਾਂ ਦੀ ਕੋਈ ਮਤਲਬ ਵੈਲਿਊ ਨਹੀਂ ਹੈਗੀ। ਮਤਲਬ ਉਹਨੇ ਇਹ ਸਾਬਤ ਕਰਤਾ। ਪਰ ਸਾਨੂੰ ਜਦੋਂ ਅਸੀਂ ਇਹ ਵੀਡੀਓ ਦੇਖੀਆਂ ਸਾਡੀ ਭੈਣ ਦੀਆਂ, ਸਾਡੇ ਸੂਬਾ ਆਗੂ ਦੀਆਂ, ਵੀ ਉਹਦੇ ਉੱਤੇ ਇੰਨਾ ਤਸ਼ੱਦਦ ਕੀਤਾ ਉਹ ਮਤਲਬ ਪੁਲਿਸ ਕਰਮਚਾਰੀਆਂ ਬੇਟੀਆਂ ਨੇ, ਪਰ ਉਹਨਾਂ ਨੂੰ ਉਸ ਟਾਈਮ ਇਹ ਨਹੀਂ ਲੱਗਿਆ, ਉਹਨੇ ਸਾਡੀ ਆਗੂ ਦੇ ਉੱਤੇ ਹੱਥ ਨਹੀਂ ਚੱਕਿਆ, ਉਹਨੇ ਆਪਦੀ ਮਾਂ ਦੇ ਉੱਤੇ ਹੱਥ ਚੱਕਿਆ ਅੱਜ। ਜੇ ਉਹ ਘਰ ਦੇ ਵਿੱਚ ਉਹ ਸਲੂਕ ਕਰਦੀ ਹੋਊਗੀ ਤਾਂ ਹੀ ਉਹਨੇ ਸਾਡੀ ਹਰਿੰਦਰ ਬਿੰਦੂ ਭੈਣ ਦੇ ਉੱਤੇ ਹੱਥ ਚੱਕਿਆ, ਉਹਨੇ ਮਤਲਬ ਥੱਪੜ ਮਾਰੇ ਨੇ। ਪਰ ਇਹ ਹੋਣਾ ਨਹੀਂ ਸੀ ਚਾਹੀਦਾ। ਅਸੀਂ ਉਹ ਪੁਲਿਸ ਕਰਮਚਾਰੀ ਨੂੰ ਦੱਸਣਾ ਚਾਹੁੰਦੇ ਆ ਵੀ ਅੱਜ ਤੋਂ ਅਸੀਂ ਆਪਦੇ ਜਿਹੜੀ ਜਥੇਬੰਦੀ ਆ, ਅਸੀਂ ਉਸ ਸੰਵਿਧਾਨ ਦੇ ਵਿੱਚ ਰਹਿ ਕੇ, ਮਤਲਬ ਅਸੀਂ ਆਪਦੇ ਜ਼ਾਬਤੇ ਦੇ ਵਿੱਚ ਰਹਿ ਕੇ ਉੱਥੇ ਸਾਡੀਆਂ ਭੈਣਾਂ ਪ੍ਰਦਰਸ਼ਨ ਕਰ ਰਹੀਆਂ ਸੀ, ਰੋਸ ਪ੍ਰਦਰਸ਼ਨ, ਜੋ ਟੀਚਰਾਂ ਨੂੰ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ। ਪਰ ਉਹਨੇ ਭਗਵੰਤ ਮਾਨ ਦੀ ਸਰਕਾਰ ਨੇ ਇਹ ਬਹੁਤ ਹੀ ਮਾੜਾ ਕੰਮ ਕੀਤਾ, ਜਿਹੜਾ ਸਾਡਾ ਮਤਲਬ ਉਹਨਾਂ ਨੂੰ ਹੁਣ ਅਸੀਂ ਇਹ ਉਸ ਤੋਂ ਮੰਗ ਕਰਦੇ ਹਾਂ, ਭਗਵੰਤ ਮਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਸਾਡੀ ਹਰਿੰਦਰ ਭੈਣ ਬਿੰਦੂ ਦੇ ਉੱਤੇ ਹੱਥ ਚੱਕਿਆ ਉਸ ਕਰਮਚਾਰੀ ਨੇ, ਪੁਲਿਸ ਕਰਮਚਾਰੀ ਨੇ, ਵੀ ਉਹਦੇ ਕੋਲੋਂ ਜਾਂ ਤਾਂ ਮਾਫੀ ਮੰਗਵਾਈ ਜਾਵੇ ਸਾਡੀ ਭੈਣ ਤੋਂ, ਆਗੂ ਤੋਂ, ਤੇ ਜਾਂ ਉਹਨੂੰ ਬਰਖਾਸਤ ਕੀਤਾ ਜਾਵੇ।
ਜੀ।
ਸਾਡੀ ਇਹ ਪੁਰਜ਼ੋਰ ਮੰਗ ਹੈ। ਸਾਨੂੰ ਇਸ ਗੱਲ ਦਾ ਬਹੁਤ ਹੀ ਜ਼ਿਆਦਾ ਇਹ ਸਾਡੀਆਂ ਔਰਤ ਭੈਣਾਂ ਦੇ ਮਨਾਂ ਦੇ ਵਿੱਚ ਗੁੱਸਾ ਹੈਗਾ ਵੀ ਅੱਜ ਉਸਨੇ ਸਾਡੀ ਭੈਣ ਦੇ ਉੱਤੇ ਹੱਥ ਚੱਕਿਆ ਤਾਂ ਉਸਨੇ ਉਹਦੇ ਉੱਤੇ ਹੱਥ ਨਹੀਂ ਚੱਕਿਆ, ਉਹਨੇ ਸਾਰੀਆਂ ਔਰਤਾਂ ਦੀ ਬੇਇੱਜ਼ਤੀ ਕੀਤੀ ਹੈ। ਤੇ ਇਸ ਦਾ ਜਵਾਬ ਅਸੀਂ, ਇੱਟ ਦਾ ਜਵਾਬ ਅਸੀਂ ਪੱਥਰ ਨਾਲ ਕਿਸੇ ਦਿਨ ਦਿਨ ਆਉਣ ਤੇ ਅਸੀਂ ਦੇਵਾਂਗੇ।
ਜੀ, ਜਿਵੇਂ ਔਰਤਾਂ ਬਾਰੇ ਇਹ ਵੀ ਕਿਹਾ ਜਾਂਦਾ ਸੀਗਾ ਜੀ, ਪਿਛਲੇ ਜਦੋਂ ਨਾ ਕਿਸਾਨ ਅੰਦੋਲਨ ਚੱਲਦਾ ਸੀਗਾ, ਕਿ ਇਹ ਜਿਹੜੀ ਔਰਤਾਂ ਇਹ ਕਿਰਾਏ ਤੇ ਆਉਂਦੀਆਂ, ਦਿਹਾੜੀ ਤੇ ਆਉਂਦੀਆਂ, ਪੈਸੇ ਲੈ ਕੇ ਆਉਂਦੀਆਂ, ਤਾਂ ਦੂਜੇ ਪਾਸੇ ਭਗਵੰਤ ਮਾਨ ਸਾਹਿਬ ਹੁਣੀ ਉਦੋਂ ਕਹਿ ਰਹੇ ਸੀਗੇ ਕਿ ਧਰਨੇ ਮੁਜ਼ਾਹਰੇ ਹੋਣੇ ਚਾਹੀਦੇ ਨੇ, ਇਹ ਔਰਤਾਂ ਖਿਲਾਫ, ਇਹ ਧਰਨਾਕਾਰੀਆਂ ਖਿਲਾਫ ਗਲਤ ਪ੍ਰਚਾਰ ਆ। ਪਰ ਅੱਜ ਕੀ ਲੱਗਦਾ ਵੀ ਅੱਜ ਉਹ ਵੀ ਉਸੇ ਲੀਕ ਤੇ ਚੱਲ ਰਹੇ ਨੇ ਜਿਵੇਂ ਪਹਿਲਾਂ ਪ੍ਰਚਾਰ ਹੋ ਰਿਹਾ ਸੀਗਾ?
ਇਹ ਉਹੀ ਸਰਕਾਰ ਆ ਜਿਹੜੀ ਧਰਨਿਆਂ ਚੋਂ ਨਿਕਲੀ ਹੋਈ ਆ ਅੱਜ, ਜਿਹੜੀ ਕਹਿੰਦੀ ਅਸੀਂ ਧਰਨੇ ਨਹੀਂ ਲੱਗਣ ਦਿੰਦੇ। ਜਾਣੀ ਕਿ ਜੇ ਅਸੀਂ ਗੱਲ ਕਰਦੇ ਆ, ਜਿਹੜੇ ਕਹਿੰਦੇ ਸੀ ਇਹ ਇੱਕ ਪਾਸੇ ਉਹ ਕੰਗਣਾ ਰਣੌਤ ਜਿਹੜੀ ਕਹਿੰਦੀ ਸੀਗੀ ਵੀ 100-100 ਰੁਪਏ ਤੇ ਦਿਹਾੜੀ ਤੇ ਆਉਂਦੀਆਂ ਨੇਗੀਆਂ, ਉਦੋਂ ਇੱਕ ਉਹ ਵੀ ਇੱਕ ਕਾਨੂੰਨ ਦੇ ਵਿੱਚ ਹੀ ਰਹਿੰਦੀ ਆ। ਉਹ ਭੈਣ ਨੇ ਜਦੋਂ ਉੱਥੇ ਗਈ ਸੀ, ਕਹਿੰਦੀ ਤੂੰ ਮੇਰੀ ਮਾਂ ਨੂੰ ਕਿਹਾ ਸੀ 100 ਰੁਪਏ ਤੇ ਉੱਥੇ ਧਰਨੇ ਦੇ ਉੱਤੇ ਗਈ ਆ, ਉਹਨੇ ਥੱਪੜ ਵੀ ਮਾਰਿਆ ਸੀਗਾ। ਇੱਕ ਪਾਸੇ ਤਾਂ ਉਹ ਨੇ ਲੋਕ ਨੇ ਜਿਹੜੇ ਹੱਕ ਮੰਗਦੇ, ਲੋਕਾਂ ਦੇ ਲਈ ਇਹੋ ਜਿਹਾ ਕਾਨੂੰਨ ਵੀ ਹੈਗਾਗਾ ਵੀ ਇੱਕ ਪਾਸੇ ਜਿਹੜੀ ਇਹ ਕਾਨੂੰਨ ਖਾਕੀ ਵਰਦੀ ਪਾ ਕੇ ਸਾਡੀ ਹਰਿੰਦਰ ਕੌਰ ਭੈਣ ਬਿੰਦੂ ਦੇ ਥੱਪੜ ਮਾਰਿਆਗਾ। ਜਾਣੀ ਕਿ ਹੁਣ ਪੁਲਿਸ ਕੀ ਕਰ ਰਹੀ ਹੈਗੀ?
ਇੱਕ ਉਦੋਂ ਥੱਪੜ ਮਾਰਿਆ ਸੀ ਉਹ ਭੈਣ ਨੂੰ, ਜਾਣੀ ਕਿ ਉਹ ਕਾਨੂੰਨ 'ਚ ਵੀ ਸੀਗੀ, ਜਾਣੀ ਕਿ ਉਹ ਭੈਣ ਨੂੰ ਕਿਵੇਂ ਉਹਦੇ ਦੇ ਉੱਤੇ ਡਿਸਮਿਸ ਕੀਤਾ ਜਾ ਰਿਹਾ ਸੀਗਾ। ਜਾਣੀ ਕਿ ਇੱਥੇ ਇਹ ਗੱਲ ਪੱਖ ਪਤਾ ਲੱਗਦਾ ਸਰਕਾਰ ਦਾ ਵੀ ਜਦੋਂ ਆਪਦੇ ਤੇ ਨਾ ਵੋਟਾਂ ਵਾਲਿਆਂ ਦੇ ਨਾਲ, ਲੀਡਰਾਂ ਦੇ ਨਾਲ ਬੀਤਦੀ ਆ, ਉਦੋਂ ਸਰਕਾਰ ਕੀ ਐਕਸ਼ਨ ਲੈਂਦੀ ਆ। ਜਦੋਂ ਆਮ ਲੋਕਾਂ ਦੇ ਉੱਤੇ ਪੁਲਿਸ ਡੰਡਾ ਵਰ੍ਹਾਉਂਦੀ ਆ ਹੱਕ ਮੰਗਦੇ ਲੋਕਾਂ ਤੇ, ਉਦੋਂ ਕੀ ਮਤਲਬ ਕਿ ਰਵੱਈਆ ਇਹਦਾ ਸਰਕਾਰਾਂ ਦਾ। ਜਾਣੀ ਕਿ ਇਹ ਸਰਕਾਰ ਨੇ ਸੱਤਾ 'ਚ ਆਉਣ ਤੇ ਇਹ ਕਿਹਾ ਸੀਗਾ ਕਿ ਜੇ ਕੋਈ ਸਾਡੀ ਸਰਕਾਰ ਹੁੰਦੇ ਹੋਏ ਵੀ ਕੋਈ ਭ੍ਰਿਸ਼ਟ ਹੈਗਾ, ਚਾਹੇ ਕੋਈ ਮੁਲਾਜ਼ਮ ਆ, ਕੋਈ ਵੀ ਹੈਗਾ, ਜਾਣੀ ਕਿ ਉਹ ਸਾਨੂੰ ਦੱਸੋ, ਅਸੀਂ ਉਹਨੂੰ ਅਹੁਦੇ ਤੋਂ ਬਰਖਾਸਤ ਕਰਾਂਗੇ। ਜਾਣੀ ਕਿ ਉੱਥੋਂ ਦੀ ਮੈਨੇਜਮੈਂਟ ਆ ਜਿਹੜੀ, ਉਹ ਬਿਲਕੁਲ ਮਤਲਬ ਕਿ ਉਹਨਾਂ ਨੇ ਘਪਲਾ ਕੀਤਾਗਾ। ਟੀਚਰਾਂ ਨੂੰ 50,000 ਤਨਖਾਹ ਪਾ ਕੇ ਮੁੜ ਕੇ ਉਹਨਾਂ ਦੇ ਖਾਤਿਆਂ ਚੋਂ ਕਢਵਾ ਕੇ ਆਪ ਵਰਤਿਆਗਾ। ਇਹ ਉੱਥੋਂ ਦਾ ਡੀਸੀ ਵੀ ਮੰਨਿਆਗਾ ਇਸ ਗੱਲ ਨੂੰ, ਜਾਣੀ ਕਿ ਉਹ ਕਹਿੰਦਾ ਵੀ ਹਾਂ, ਮੈਨੇਜਮੈਂਟ ਨੇ ਗਲਤ ਕੀਤਾ, ਬੱਚਿਆਂ ਨੂੰ ਕਿਤਾਬਾਂ ਨਹੀਂ ਦਿੱਤੀਆਂ, ਵਰਦੀਆਂ ਨਹੀਂ ਦਿੱਤੀਆਂ, ਇਹ ਮੈਨੇਜਮੈਂਟ ਦੀ ਗਲਤੀ ਉੱਥੋਂ ਦੇ ਅਫਸਰ ਮੰਨਦੇ ਨੇਗੇ। ਪਰ ਉਹੀ ਗਲਤੀ ਦੇ ਲਈ ਉਹਨਾਂ ਨੂੰ ਭ੍ਰਿਸ਼ਟਾਚਾਰ ਦਿਖਾਉਣ ਦੇ ਲਈ ਵੀ ਭਾਈ ਆਹ ਦੇਖੋ, ਤੁਹਾਡੀ ਸਰਕਾਰ ਹੁੰਦੇ ਹੋਏ ਇੱਥੋਂ ਦੀ ਮੈਨੇਜਮੈਂਟ ਭ੍ਰਿਸ਼ਟ ਹੈਗੀ, ਇਹਨੂੰ ਤੁਸੀਂ ਅੰਦਰ ਰੱਖਿਆ ਹੋਇਆ, ਜਿਹੜੇ ਲੋਕ, ਜਿਹੜੇ ਉਹ ਟੀਚਰ ਉੱਥੇ ਪੜ੍ਹਾ ਰਹੇ ਸੀ, ਉਹਨਾਂ ਨੂੰ ਤੁਸੀਂ ਬਾਹਰ ਕੱਢਿਆਗਾ। ਇਹੀ ਹੱਕ ਦੀ ਉਹ ਗੱਲ ਕਰ ਰਹੇ ਸੀਗੇ। ਇਸ ਹੱਕ ਦੇ ਵਿਰੋਧ ਦੇ ਵਿੱਚ ਭਗਵੰਤ ਮਾਨ ਨੇ ਉੱਥੋਂ ਧਰਨਾ ਚੁਕਵਾਇਆਗਾ, ਜਾਣੀ ਕਿ ਉਹਨਾਂ ਤੇ ਲਾਠੀ ਚਾਰਜ ਕੀਤਾ, ਡੰਡੇ ਵਰ੍ਹਾਏ ਨੇਗੇ, ਨਿੱਕੀ ਬੱਚੀ ਨੂੰ ਜੇਲ੍ਹ 'ਚ ਕੀਤਾਗਾ। ਜਾਣੀ ਕਿ ਕਿੱਥੋਂ ਦਾ ਇਨਸਾਫ ਆ ਇੱਕ ਬੱਚਿਆਂ ਨੂੰ ਜੇਲ੍ਹਾਂ ਦੇ ਵਿੱਚ ਡੱਕਣਾ? ਕਿਉਂਕਿ ਇੱਕ ਬੱਚੀ ਆਪਦੀ ਮਾਂ ਕੋਲੇ ਧਰਨੇ ਦੇ ਵਿੱਚ ਸੀ, ਕਿਉਂਕਿ ਮਾਂ ਉਹਨੂੰ ਘਰੇ ਨਹੀਂ ਛੱਡ ਸਕਦੀ ਸੀ। ਇੱਕ ਪਾਸੇ ਜਿਹੜੇ ਉੱਥੋਂ ਦੇ ਲੋਕ ਇਹ ਕਹਿ ਰਹੇ ਨੇਗੇ, ਜਾਣੀ ਕਿ ਉਹੀ ਵੋਟਾਂ ਵਾਲਾ ਟੋਲਾ ਜਿਹੜਾ ਇਹ ਕਹਿੰਦਾਗਾ ਕਿ ਜਿਹੜੀ ਉੱਥੇ ਟੀਚਰ ਸੀਗੇ ਵੀ ਉਹ ਘੱਟ ਪੜ੍ਹੇ ਹੋਏ ਨੇਗੇ ਤਾਂ ਕੱਢੇ ਨੇ, ਤਾਂ ਅਸੀਂ ਨਵੇਂ ਭਰਤੀ ਕੀਤੇ ਨੇਗੇ। ਜੇਕਰ ਉਹ ਘੱਟ ਪੜ੍ਹੇ ਹੋਏ ਸੀ, ਉਹ ਘੱਟੋ ਘੱਟ 15 ਸਾਲਾਂ ਤੋਂ ਉੱਥੇ ਪੜ੍ਹਾ ਰਹੇ ਨੇਗੇ, ਕੀ ਉਹਨਾਂ ਤੇ ਕਾਰਵਾਈ ਨਹੀਂ ਬਣਦੀ ਫਿਰ? ਜਿਨ੍ਹਾਂ ਨੇ ਉਹ ਟੀਚਰ ਘੱਟ ਪੜ੍ਹੇ ਰੱਖੇ ਸੀ, ਫਿਰ ਉਹਨਾਂ ਦੀ ਕੁਆਲੀਫਿਕੇਸ਼ਨ ਪੂਰੀ ਹੈਗੀ। ਜਦੋਂ ਜਿਹੜੇ ਅਹੁਦਿਆਂ ਤੇ ਰੱਖੇ ਜਾਂਦੇ ਨੇਗੇ, ਉਦੋਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਨਾ ਕਿ ਜਿਹੜੇ ਉੱਥੇ ਪੜ੍ਹਾ ਰਹੇ ਨੇ ਉਹਨਾਂ ਤੇ ਹੋਣੀ ਚਾਹੀਦੀ ਸੀ। ਹਾਲਾਂਕਿ ਉਹਨਾਂ ਕੋਲ ਸਭ ਕੁਝ ਡਿਗਰੀਆਂ ਨੇਗੀਆਂ। ਇਹ ਸਰਕਾਰਾਂ ਨੇ ਜਾਣੀ ਕਿ ਆਪਦੇ ਜਿਹੜੇ ਹੁਣ ਇਹਨਾਂ ਨੇ ਜਿਨ੍ਹਾਂ ਤੋਂ ਵੋਟਾਂ ਲੈਤੀਆਂ ਨੇ, ਜਿਹੜੇ ਕਹਿੰਦੇ ਸੀ ਅਸੀਂ ਪੈਸਾ ਨਹੀਂ ਵੰਡਦੇ ਹੈਗੇਗੇ, ਅਸੀਂ ਸ਼ਰਾਬ ਨਹੀਂ ਵੰਡੀ ਹੈਗੀ, ਜਾਣੀ ਕਿ ਉਹ ਆਪਦੇ ਚਮਚਿਆਂ ਨੂੰ ਉੱਥੇ ਨੌਕਰੀਆਂ ਦਿਵਾਉਣ ਦੇ ਲਈ ਵੀ ਤਾਂ ਕਿ ਇਹਨਾਂ ਨੂੰ ਕੱਢ ਕੇ ਇਹਨਾਂ ਨੇ ਫਿਰ ਹੁਣ ਵੋਟਾਂ ਲੈਣੀਆਂ ਨੇਗੀਆਂ। ਇਹ ਜਿਹੜੇ ਹੱਕ ਮੰਗਦੇ ਲੋਕ ਸੀਗੇ, ਇਹਨਾਂ ਨੇ ਇਹਨਾਂ ਨੂੰ ਵੋਟਾਂ ਨਹੀਂ ਪਾਉਣੀਆਂ। ਉਸ ਦਾ ਕਾਰਨ ਉਹਨਾਂ ਨੇ ਭਰਤੀ ਇਹਨਾਂ ਨੇ ਆਪਦੇ ਕਰਾਏ ਨੇ ਭਗਵੰਤ ਮਾਨ ਨੇ ਉੱਥੇ, ਕਿਉਂਕਿ ਮੈਨੇਜਮੈਂਟ ਦੇ ਵਿੱਚ ਹੱਥ ਸਿੱਧਾ ਭਗਵੰਤ ਮਾਨ ਦਾ ਗਾ। ਉਹਨਾਂ ਨੇ ਉਹ ਟੀਚਰ ਭਰਤੀ ਰੱਖ ਲਏ ਨੇ, ਇਹਨਾਂ ਟੀਚਰਾਂ ਨੂੰ ਪਹਿਲਾਂ ਵਾਲਿਆਂ ਨੂੰ ਕੱਢ ਕੇ ਬਾਹਰ ਮਾਰਿਆਗਾ।
ਜਿਹੜਾ ਧਰਨਾ ਹੈਗਾ ਅੱਜ, ਜਿੰਨੀਆਂ ਵੀ ਜਾਣੀ ਜਥੇਬੰਦੀਆਂ ਨੇਗੀਆਂ, ਚਾਹੇ ਮਜ਼ਦੂਰਾਂ ਦੀਆਂ ਨੇ, ਕਿਸਾਨਾਂ ਦੀਆਂ ਨੇ, ਮੁਲਾਜ਼ਮਾਂ ਦੀਆਂ ਨੇ, ਸਾਰੀਆਂ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋ ਰਹੀ ਹੈਗੀ, ਅੱਜ ਸ਼ਾਮ ਤੱਕ ਕੋਈ ਨਾ ਕੋਈ ਫੈਸਲਾ ਆ ਜਾਣਾ ਹੈਗਾ ਤੇ ਗਾਹਾਂ ਮਤਲਬ ਕਿ ਵੀ ਅਸੀਂ ਕੀ ਕਰਨਾ ਹੈ ਇਹਦਾ, ਕਿਉਂਕਿ ਅੱਜ ਵੀ ਸਾਡੀਆਂ ਜਿਹੜੀਆਂ ਟੀਚਰ ਭੈਣਾਂ ਨੇਗੀਆਂ, ਉਹ ਵੀ ਜੇਲ੍ਹ 'ਚ ਨੇਗੀਆਂ ਤੇ ਸਾਡੇ ਜਿਹੜੇ ਕਿਸਾਨ ਆਗੂ ਨੇ, ਸਾਡੇ ਬਜ਼ੁਰਗ ਨੇ, ਚਾਹੇ ਸਾਡੀ ਹਰਵਿੰਦਰ ਭੈਣ ਹੈ, ਚਾਹੇ ਸਾਡੀ ਪਰਮਜੀਤ ਕੌਰ ਪਿੱਥੋਂ ਭੈਣ ਹੈ ਤੇ ਸਾਡੀ ਉਹ ਮਾਂ 80 ਸਾਲਾਂ ਦੀ, ਤੇ ਬਹੁਤ ਸਾਰੇ ਅੱਜ ਜੇਲ੍ਹ ਦੇ ਵਿੱਚ ਹੈਗੇ ਨੇ। ਜਾਣੀ ਅੱਜ ਮੀਟਿੰਗ ਚੱਲ ਰਹੀ ਹੈ ਤੇ ਉਹਦਾ ਸ਼ਾਮ ਤੱਕ ਕੋਈ ਨਾ ਕੋਈ ਰਿਜ਼ਲਟ ਆ ਜਾਣਾ ਹੈਗਾ ਤੇ ਫਿਰ ਅਸੀਂ ਦੇਖਦੇ ਹਾਂ ਵੀ ਕੀ ਬਣਨਾ ਅੱਗੇ।
ਜੀ ਜੀ, ਤਾਂ ਆਪਾਂ ਗੱਲਬਾਤ ਕੀਤੀ ਆ ਕਿਸਾਨ ਔਰਤਾਂ ਨਾਲ, ਜਿਨ੍ਹਾਂ ਨੇ ਕਾਫੀ ਰੋਸ ਜਤਾਇਆ ਕਿ ਜਿਸ ਤਰੀਕੇ ਨਾਲ ਕਿਸਾਨ ਔਰਤ ਦੇ ਉੱਤੇ ਹੱਥ ਚੱਕਿਆ, ਇਹ ਮਹਿੰਗਾ ਪੈ ਸਕਦਾ। ਤਾਂ ਤੁਹਾਨੂੰ ਕੀ ਲੱਗਦਾ, ਸਰਕਾਰ ਦੀ ਕਾਰਗੁਜ਼ਾਰੀ ਜਾਂ ਜਿਵੇਂ ਇਸ ਮਸਲੇ ਤੇ ਸਰਕਾਰ ਨੇ ਜਿਸ ਤਰੀਕੇ ਨਾਲ ਧਰਨਾ ਚੁਕਾਇਆ, ਕਿੰਨਾ ਕੁ ਜਾਇਜ਼ ਆ, ਕਿੰਨਾ ਕੁ ਨਜਾਇਜ਼ ਆ, ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।